ਇਹ ਸਰਾਸਰ ਜਿਹੜਾ ਇਹ ਨਾ ਅਨਪੜ੍ਹ ਮਸ਼ੀਨਾਂ ਦਾ ਇੱਕ ਇਹੋ ਜਿਹਾ ਕਾਰਾ ਆ ਵੀ ਦੇਸ਼ ਦੇ ਵਿੱਚ ਅਸ਼ਾਂਤੀ ਫੈਲਾ ਰਹੇ ਨੇ। ਜਿੰਨਾ ਵੀ ਇਹ ਭੇਡਾਂ ਕਰ ਰਹੀਆਂ ਨੇ ਨਾ, ਅਸੀਂ ਇਹਨਾਂ ਨੂੰ ਕਹਿੰਦੇ ਆ ਬੰਦਿਆਂ ਵਾਂਗਣਾ ਨਾ ਤੁਸੀਂ ਸਾਡੇ ਨਾਲ, ਇਹ ਬੰਦੇ ਨੇ ਪੰਜਾਬ ਦੇ ਬੰਦੇ, ਕਿਸਾਨ ਹੈ ਜਿਹੜੇ, ਕਿਉਂਕਿ ਇਹਦੇ ਪੰਜਾਬ ਦੇ ਕਿਸਾਨਾਂ ਦੇ ਸਿਰ ਪਰ ਇਹਦਾ ਹਰੀ ਕ੍ਰਾਂਤੀ ਦੇ ਹਿਸਾਬ ਨਾਲ ਇਹਦੀ ਭੁੱਖਮਰੀ ਦੂਰ ਹੋਈ ਤੀ। ਇਹੀ ਲੋਕ ਸਾਨੂੰ ਅੱਜ ਮਤਲਬ ਛੁੰਛਣਾ ਦਿਖਾ ਰਹੇ ਆ। ਤਾਂ ਇਹਨਾਂ ਨੂੰ ਦੱਸ ਦਿੰਦੇ ਆ ਵੀ ਜਿੰਨੀਆਂ ਫੌਜਾਂ ਦੀਆਂ ਪੰਜਾਬ ਦੀਆਂ ਕੁਰਬਾਨੀਆਂ ਹੈ ਨਾ, ਉਹ ਤੁਹਾਡੇ ਪੱਲੇ ਹੈ ਹੀ ਕੀ ਸੀ ਸਾਲਿਓ? ਕੀ ਸੀ ਇਹਨਾਂ ਕੋਲੇ? ਸਿਰਫ ਪੰਜਾਬੀਆਂ ਦੇ ਸਿਰ ਪਰ ਇਹ ਅੱਜ ਮਾੜਾ ਜਿਹਾ ਸਾਡੇ ਗੁਰੂਆਂ ਦੀਆਂ ਦੇਣਾ, ਸਾਡੇ ਪੰਜਾਬੀਆਂ ਦੀਆਂ ਦੇਣਾ, ਸਾਡੇ ਫੌਜੀ ਵੀਰਾਂ ਦੀਆਂ ਦੇਣਾ, ਤਾਂ ਇਹ ਰੋਟੀ ਖਾਣ ਜੋਗੇ ਹੋਏ। ਅੱਜ ਇਹ ਸਾਨੂੰ ਸਾਲੇ ਟਿੱਚ ਗਿਣਦੇ ਨੇ।
ਮੋਦੀ ਸਾਹਿਬ ਆਪ ਮੰਨਦੇ ਆ ਕਿ ਪੰਜਾਬੀਆਂ ਦੇ ਦੇਣਾ ਕੋਈ ਦੇ ਨਹੀਂ ਸਕਦਾ, ਜਿੰਨਾ ਕੁਝ ਪੰਜਾਬੀਆਂ ਨੇ ਕੀਤਾ ਓਨਾ ਕੋਈ ਕਰ ਨਹੀਂ ਸਕਦਾ। ਮੋਦੀ ਸਾਹਿਬ ਆਪ ਆ ਕੇ ਕਹਿੰਦੇ ਆ।
ਫਿਰ ਹੁਣ ਗੋਲੀਆਂ ਖਾਣੇ ਨੂੰ ਬੁਲਾਇਆ ਬਾਰਡਰਾਂ ਤੇ ਸਾਨੂੰ।
ਤੇ ਹੁਣ ਇਹ ਕਿਹੜੇ ਆਦੇਸ਼ ਦੇ ਰਹੇ ਆ? ਹੁਣ ਅਸੀਂ ਪੰਜਾਬੀ ਨਹੀਂ ਹੈ? ਹੁਣ ਅਸੀਂ ਇੰਡੀਆ ਦਾ ਹਿੱਸਾ ਨਹੀਂ ਗੇ? ਜਾਣ ਨੂੰ ਅਸੀਂ ਜਾ ਸਕਦੇ ਆ, ਰਸਤੇ ਬਹੁਤ ਆ, ਜਾਣ ਨੂੰ ਅਸੀਂ ਜਾ ਸਕਦੇ ਆ, ਪਰ ਅਸੀਂ ਜਥੇਬੰਦੀਆਂ ਦੇ ਲਾਮਬੰਦ ਆ, ਜੋ ਇਹ ਕਹਿਣਗੀਆਂ ਅਸੀਂ ਉੱਥੇ ਖੜਾਂਗੇ। ਠੀਕ ਹੈ, ਜਾਣ ਨੂੰ ਕੌਣ ਨਹੀਂ ਜਾ ਸਕਦਾ।
ਅਸਲ 'ਚ ਗੱਲ ਇਹ ਹੈਗੀ ਹੈ ਕਿ ਇਹ ਹੁਣ ਸਾਰਾ ਹੀ ਪੰਜਾਬ ਪੂਰਾ ਹੀ ਇਨਸਾਫ ਲਊਗਾ, ਵਿੱਚੇ ਬੰਦੀ ਸਿੰਘਾਂ ਵਾਲਾ ਵੀ, ਜਿੰਨੇ ਵੀ ਸਿੰਘ ਨੇ ਅੰਦਰ ਡੱਕੇ ਹੋਏ ਨਾ, ਉਹ ਵੀ ਛਡਾਵਾਂਗੇ। ਤੇ ਉਸ ਤੋਂ ਬਾਅਦ ਮਾ ਜਿਹੜੇ ਕਿਸਾਨੀ ਦੇ ਮਤਲਬ ਰੂਲ ਐਂਡ ਰੈਗੂਲੇਸ਼ਨ ਹੈ ਜਾਂ ਕਾਨੂੰਨ ਹੈ, ਉਹਨਾਂ ਦੇ ਹਿਸਾਬ ਨਾਲ ਐਮਐਸਪੀ ਵਗੈਰਾ ਜੋ ਵੀ ਕਿਸਾਨਾਂ ਨੂੰ ਚਾਹੀਦਾ ਉਹ ਵੀ ਦਵਾਵਾਂਗੇ। ਤੇ ਹੋਰ ਵੀ ਸਕੂਲਾਂ ਨੂੰ, ਸਪੋਰਟਸਮੈਨਾਂ ਨੂੰ, ਗੋਲਡਾਂ ਨੂੰ, ਜਿਨ੍ਹਾਂ ਨੂੰ ਵੀ ਡਾਕਟਰਾਂ ਨੂੰ ਹਨਾ ਕਿਆ ਨਹੀਂ ਚਾਹੀਦਾ, ਉਹ ਸਾਰਾ ਕੁਝ ਇਹਨਾਂ ਨਾਲ ਹੁਣ ਬੈਠ ਕੇ ਗੱਲ
ਮੋਦੀ ਸਾਹਿਬ ਇੱਕ ਗੱਲ ਸੁਣ ਲੈਣ, ਮੋਦੀ ਸਾਹਿਬ ਇੱਕ ਗੱਲ ਸੁਣ ਲੈਣ, ਵੋਟਾਂ ਇਹਨਾਂ ਨੂੰ ਕਾਰਪੋਰੇਟ ਘਰਾਣਿਆਂ ਨੇ ਨਹੀਂ ਪਾਉਣੀਆਂ, ਵੋਟਾਂ ਅਸੀਂ ਪਾਉਣੀਆਂ।
ਬਾਬਾ ਜੀ, ਆਹ ਜਿਹੜੀ ਘਟਨਾ ਹੋ ਗਈ ਔਰ ਬਹੁਤ ਵੱਡੀ ਘਟਨਾ, ਇਹਦੇ ਨਾਲ ਕਿਤੇ ਕਿਸਾਨ ਆਗੂਆਂ ਤੇ ਤੁਹਾਡੇ ਵਿਚਕਾਰ ਕੋਈ ਫਰਕ ਤਾਂ ਨਹੀਂ ਪਊਗਾ?
ਸਾਡੇ ਨਾਲ ਕਾਹਦਾ ਫਰਕ? ਅਸੀਂ ਵੀ ਤਾਂ ਕਿਸਾਨ ਹੀ ਆ। ਜੇ ਅਸੀਂ ਫੌਜਾਂ 'ਚ ਭਰਤੀ ਆ ਤਾਂ ਇਹਦਾ ਮਤਲਬ ਅਸੀਂ ਇਹ ਥੋੜ੍ਹਾ ਵੀ ਕਿਸਾਨ ਨਹੀਂ ਹੈਗੇ।
ਨਹੀਂ, ਉਹ ਰੋਕ ਰਹੇ ਸੀ ਨਾ, ਉਹ ਤੁਹਾਨੂੰ ਰੋਕ ਰਹੇ ਸੀ ਨਾ ਵੀ ਬੇਨਤੀ ਕਰ ਰਹੀ ਬਾਬਾ ਜੀ।
ਉਹ ਕਹਿ ਰਹੇ ਕਿ ਪੀਸਫੁਲੀ
ਅੱਗੇ
ਬਾਬਾ ਜੀ, ਉਹ ਤਾਂ ਕੱਲ ਨੂੰ ਵੀ ਰੋਕਣਗੇ ਜੀ।
ਤਰੀਕੇ ਨਾਲ ਨਾ ਕੱਲ ਨੂੰ ਵੀ ਰੋਕੂਗੇ, ਪਰਸੋਂ
ਉਹ ਕਹਿੰਦੇ ਰਸਤੇ ਦੇ ਇਧਰਲੇ
ਗੋਲੀਆਂ ਫੇਰ ਵੀ
ਨੂੰ ਵੀ ਰੋਕੂਗੇ,
ਪਾਸੇ ਰਹੋ
ਵੱਜਣਗੀਆਂ ਜੀ।
ਪਰਸੋਂ ਨੂੰ ਵੀ ਤੁਹਾਨੂੰ ਕਹੋਗੇ ਮੀਟਿੰਗ ਚੱਲ ਰਹੀ ਹੈ।
ਤੇ ਇਧਰਲੇ ਪਾਸੇ ਹੀ ਸਾਡੇ ਸਾਹਮਣੇ ਖੜੇ ਆ।
ਪਰਸੋਂ ਨੂੰ ਵੀ ਦੇਖ ਲਿਓ ਤੁਸੀਂ, ਇਹੀ ਗੱਲ ਕਹੀ ਜਾਊਗੀ, ਮੀਟਿੰਗਾਂ ਚੱਲ ਰਹੀਆਂ ਨੇ, ਸਾਡੀ ਗੱਲ ਚੱਲ ਰਹੀ ਹੈ, ਸਾਡੀ ਬਹੁਤ ਜ਼ਿਆਦਾ ਕਲੋਜ਼ ਹੋ ਗਈ ਹੈ ਗੱਲ, ਫਲਾਣਾ ਹੋ ਗਿਆ। ਇਹ ਆਸ਼ਵਾਸਨ ਹੈ ਵੀ ਸ਼ਾਂਤ ਤਰੀਕੇ ਨਾਲ ਇਹਨਾਂ ਨੂੰ ਇੱਥੇ ਬਿਠਾ ਕੇ ਰੱਖੋ। ਤੇ ਹੁਣ ਜੇ ਯਾਰ ਅਸੀਂ ਇਹਨਾਂ ਦੀ ਗੱਲਾਂ 'ਚ ਰਹਿ ਗਏ, ਫਿਰ ਤਾਂ ਅਸੀਂ ਗਾਹਾਂ ਵਧ ਨਹੀਂ ਸਕਦੇ।
ਤੇ ਰੱਬ ਨਾ ਕਰੇ ਜੇ ਸਿੰਘ ਨੂੰ ਕੁਝ ਹੋ ਜਾਂਦਾ, ਉਹਦਾ ਜ਼ਿੰਮੇਦਾਰ ਫਿਰ ਕਿਹਨੂੰ ਮੰਨਦੇ ਹੋ ਤੁਸੀਂ?
ਬਾਬਾ ਜੀ, ਇਹ ਜ਼ਿੰਮੇਦਾਰ ਖੱਟੜ ਹੈ ਸਾਫ਼, ਕਿਉਂਕਿ ਖੱਟੜ ਨੇ ਆਰਡਰ ਦਿੱਤੇ ਵੇ ਵੀ ਇਹਨਾਂ ਦੇ ਗੋਲੀਆਂ ਮਾਰੋ, ਕਿਉਂਕਿ ਵਿੱਚ ਵਿੱਚ ਇਹੋ ਜਿਹੇ ਬੰਦੇ ਛੱਡੇ ਪਏ ਨੇ ਜਿਹੜੀ ਅਥਰੂ ਗੈਸ ਦੇ ਗੋਲੇ ਤਾਂ ਚਲਦੇ ਚਲਦੇ ਨਾਲ ਦੂਜੇ ਵੀ ਹੈਗੇ ਸਨਾਈਪਰ, ਜਿਹੜੇ ਸਿੱਧੀਆਂ ਗੋਲੀਆਂ ਹੀ ਮਾਰਦੇ ਨੇ।
ਹਾਂ, ਇਹ ਆਰਡਰ ਖੱਟਰ ਦੇ ਦਿੱਤੇ ਹੋਏ ਆ ਜੀ।
ਤੇ ਹੁਣ ਇਹਨਾਂ ਦਾ ਅਸੀਂ ਹਿਸਾਬ ਲਾਈਏ ਵੀ ਜੇ ਅਸੀਂ ਇਹਨਾਂ ਦੇ ਇੱਕ ਇੱਕ ਪੱਥਰ ਵੀ ਮਾਰਿਆ ਨਾ, ਤਾਂ ਇਹਨਾਂ ਦੀ ਤਾਂ ਅਸੀਂ ਚਟਣੀ ਚਟਣੀ ਕੁੱਟ ਦਈਏ। ਕਿਆ ਕਹਿੰਦਾ
ਅੱਜ ਤੱਕ ਅਸੀਂ ਪੀਸਫੁਲੀ ਹੋਈ ਕਰਿਆ ਜੀ
ਹੁਣ ਸਿੰਘ ਕੋਲ ਜਾ ਰਹੇ ਹੋ? ਆਪਣੇ ਕੋਲ ਸਿੰਘ ਕੋਲ ਜਾ ਰਹੇ ਹੋ?
ਹਾਈ,
ਸਿੰਘ ਦਾ ਹਾਲ ਚਾਲ ਪੁੱਛਣ ਦੇ ਲਈ ਕੌਣ ਜਾ ਰਿਹਾ?
ਪ੍ਰੋਟੈਸਟ ਜਿਹੜਾ ਕਰਿਆ ਸੀ।
ਅਸੀਂ ਜਾ ਹੀ ਰਹੇ ਹਾਂ ਹੁਣ ਉੱਥੇ ਨੂੰ, ਸਿੰਘ ਕੋਲ ਨੂੰ ਜਾ ਰਹੇ। ਰਾਜੂ ਸਿੰਘ ਹੈ, ਕੌਮੀ ਇਨਸਾਫ ਮੋਰਚੇ ਬੁੱਢਾ ਦਲ ਦਾ ਫੌਜ ਹੈ ਵਿਚਾਰੀ, ਉਹਨੂੰ ਜਾ ਕੇ ਜਾਂਦੀ ਸਾਰੀ ਪੁੱਛਦੇ ਵੀ ਕਿਆ ਹੋਣਾ, ਉਹਨੂੰ ਫਸਟ ਏਡ ਦਿੰਦੇ ਆ ਜਾਂਦੀ ਸਾਰੀ। ਤੇ ਬਾਕੀ ਚਲੋ ਫਿਰ ਵੀ ਜੋ
ਸਾਰੇ ਜਣੇ ਨਹੀਂ
ਕਿੱਥੇ ਭੇਜੇ ਗਏ ਨੇ ਜੀ?
ਵੀ ਪ੍ਰਬੰਧ ਬਣਾਏ
ਜਾਣਗੇ, ਬਾਕੀ ਅਸੀਂ ਸਾਰੇ ਇੱਥੇ ਖੜੇ ਆ, ਕੁਝ ਜਣੇ ਜਾਣਗੇ,
ਕਿੱਥੇ ਭੇਜੇ ਗਏ ਨੇ? ਕਿੱਥੇ?
ਕੁਝ ਦੋ ਚਾਰ ਜਣੇ ਜਾਣਗੇ, ਬਾਕੀ ਉਰੀ ਕੱਚੇ ਹੋਏ ਆ ਅਸੀਂ।
ਪਤਾ ਲੈਣਗੇ।
ਅੱਜ ਅਸੀਂ ਮੋਰਚਾ ਫਾਈਨਲੀ ਕਰ ਦਾਂਗੇ।
ਇੱਥੇ ਗੱਜਾਂਗੇ ਸਾਰੇ।
ਤਾਂ ਪੱਟ ਕੇ ਹੀ ਜਾਣੇ ਨੇ ਜੀ ਇਹਨਾਂ ਦੇ ਬੈਰੀਕੇਡ।
ਠੀਕ ਹੈ। ਸੋ ਆਹ ਮਾਹੌਲ ਹੈ।
ਬਾਬਾ ਜੀ, ਕਿੱਥੇ ਭੇਜੇ ਗਏ ਨੇ?
ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਪੰਜਾਬ ਸਰਕਾਰ ਸੋਚੇ ਇਹ ਗੱਲ।
ਅੱਜ ਰਾਜਪੁਰੇ ਜਾ ਰਹੇ ਆ ਗੱਡੀਆਂ। ਹਾਂ ਜੀ।